ਹੈਲੋ एवਰੀਵਨ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ YouTube channel ਦੇ ਉੱਤੇ। ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜਿਨ੍ਹਾਂ ਦਾ ਜਨਮ ਕਿਸੇ ਵੀ ਮਹੀਨੇ ਦੀ 1 ਤਰੀਕ ਨੂੰ, 10 ਤਰੀਕ ਨੂੰ, 19 ਤਰੀਕ ਨੂੰ ਜਾਂ 28 ਤਰੀਕ ਨੂੰ ਹੋਇਆ। ਕਹਿਣ ਦਾ ਮਤਲਬ ਹੈ ਜਿਨ੍ਹਾਂ ਦਾ ਮੁਲਾਂਕ 1 ਹੈ। 1 ਤਰੀਕ, 10, ਆਪਾਂ 1 ਤੇ 0 ਨੂੰ ਜੋੜੀਏ 1 ਹੀ ਆ ਗਿਆ। ਤਾਂ ਇਸੇ ਤਰੀਕੇ ਨਾਲ 19, 1 ਤੇ 9 ਨੂੰ ਜੋੜੀਏ 10, 10 ਤੇ ਫੇਰ ਆਪਸ ਵਿੱਚ ਜੋੜੀਏ 1। ਜਿਨ੍ਹਾਂ ਦਾ ਮੁਲਾਂਕ 1 ਆਉਂਦਾ ਹੈ, ਅੱਜ ਆਪਾਂ ਉਹਨਾਂ ਦੇ ਬਾਰੇ ਵਿੱਚ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਜਿਹੜਾ ਜੀਵਨ ਹੈ ਉਹ ਕਿਸ ਤਰ੍ਹਾਂ ਦਾ ਹੁੰਦਾ ਹੈ ਤੇ ਉਹਨਾਂ ਨੂੰ ਕਿਹੜੇ ਰਸਤੇ ਨੇ ਜਿਹੜੇ ਅਪਣਾਉਣੇ ਚਾਹੀਦੇ ਨੇ ਤੇ ਕਿਹਨਾਂ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਤੇ ਮੈਂ ਗੱਲਬਾਤ ਸ਼ੁਰੂ ਕਰਾਂ ਉਸ ਤੋਂ ਪਹਿਲਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸਬਸਕ੍ਰਾਈਬ ਕਰਨਾ ਤੁਸੀਂ ਭੁੱਲ ਜਾਂਦੇ ਹੋ, ਤਾਂ ਪਲੀਜ਼ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਜੇ ਤੁਹਾਨੂੰ ਚੰਗਾ ਲੱਗਦਾ ਹੈ ਤਾਂ ਉਸ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਜੇਕਰ ਮੇਰੀ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਠੀਕ ਲੱਗਦੀ ਹੈ। ਹਾਂਜੀ, ਜਿਹੜੇ ਮੁਲਾਂਕ 1 ਵਾਲੇ ਹੁੰਦੇ ਨੇ ਉਹ ਸੂਰਜ ਦੀ ਤਰ੍ਹਾਂ ਹੁੰਦੇ ਨੇ। ਸੂਰਜ ਤੋਂ ਭਾਵ ਮਤਲਬ ਕਿ ਬਹੁਤ ਹੀ ਜ਼ਿਆਦਾ ਬਰਾਈਟ, ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਬਹੁਤ ਬਰਾਈਟ ਹੁੰਦੀ ਆ, ਇੱਕ ਐਕਸਟਰਾ ਕਿਸਮ ਦੇ ਵਿਅਕਤੀ ਹੁੰਦੇ ਨੇ। ਉਹ ਹਰ ਇੱਕ ਦੇ ਹੈਲਪਫੁਲ ਹੁੰਦੇ ਨੇ। ਮਤਲਬ ਜਿਵੇਂ ਆਪਾਂ ਗੱਲ ਕਹਿ ਦਿੰਦੇ ਆ ਕਿ ਸਾਰੀ ਖੁਦਾਈ ਏਕ ਤਰਫ, ਜੋਰੂ ਕਾ ਭਾਈ ਏਕ ਤਰਫ, ਇਸੇ ਤਰੀਕੇ ਦੇ ਨਾਲ ਵੀ ਜਿਹੜੇ ਨੰਬਰ 1 ਵਾਲੇ ਹੁੰਦੇ ਨੇ ਉਹ ਸਾਰੀ ਦੁਨੀਆ ਜੇ ਕਿਸੇ ਕਿਸੇ ਬੰਦੇ ਦਾ ਖਹਿੜਾ ਛੱਡ ਜੇ ਛੱਡ ਜੇ, ਲੇਕਿਨ ਉਹ ਹਮੇਸ਼ਾ ਉਹਦੇ ਨਾਲ ਹੀ ਖੜ੍ਹੇ ਰਹਿੰਦੇ ਨੇ, ਬਹੁਤ ਹੈਲਪਫੁਲ ਹੁੰਦੇ ਨੇ। ਮਤਲਬ ਜਿੱਥੇ ਖੜ੍ਹ ਗਏ ਖੜ੍ਹ ਗਏ। ਇੱਕ ਉਹਨਾਂ ਵਿੱਚ ਜਿਹੜੀ ਹੈ ਕਮਜ਼ੋਰੀ ਉਹ ਹੁੰਦੀ ਹੈ ਵੀ ਅਗਰੈਸਿਵ ਬਹੁਤ ਜ਼ਿਆਦਾ ਹੁੰਦੇ ਆ। ਉਹਨਾਂ ਨੂੰ ਗੁੱਸਾ ਬਹੁਤ ਜਲਦੀ ਆ ਜਾਂਦਾ ਆ, ਇੱਥੋਂ ਤੱਕ ਕਿ ਉਹ ਕਈ ਵਾਰ ਆਪਣੇ ਘਰ ਦੇ ਰਿਸ਼ਤੇ ਨੇ ਜਿਹੜੇ ਉਹ ਵੀ ਖਰਾਬ ਕਰ ਜਾਂਦੇ ਨੇ। ਤਾਂ ਉਹਨਾਂ ਨੂੰ ਗੁੱਸਾ ਜ਼ਿਆਦਾ ਆਉਣ ਕਰਕੇ ਕਈ ਵਾਰੀ ਮਾਂ, ਬਾਪ, ਭੈਣ, ਭਰਾ, ਆਪਣੀ ਪਤਨੀ, ਸਾਰਾ ਕੁਝ ਕਈ ਵਾਰੀ ਗੁੱਸੇ ਦੇ ਕਾਰਨ ਆ ਜਿਹੜਾ ਉਹ ਖੋ ਬੈਠਦੇ ਨੇ। ਤੇ ਇਹਨੂੰ ਆਪਾਂ ਜਿੱਦ ਮੰਨ ਲਓ ਜਾਂ ਤੁਸੀਂ ਇਹਨੂੰ ਗੁੱਸਾ ਕਹਿ ਲਓ, ਅਗਰੈਸਿਵ ਸੁਭਾਅ ਦੇ ਜਿਹੜੇ ਹੁੰਦੇ ਨੇ ਉਹ ਇੱਕ ਨੰਬਰ ਵਾਲੇ ਬਹੁਤ ਜ਼ਿਆਦਾ ਹੁੰਦੇ ਨੇ। ਇੱਕ ਇਹਨਾਂ ਦੀ ਬੋਲਬਾਣੀ ਹੈ ਜਿਹੜੀ ਉਹ ਥੋੜ੍ਹੀ ਰੁੱਖੀ ਹੁੰਦੀ ਹੈ ਤੇ ਬੋਲਬਾਣੀ ਸੱਚਾਈ ਦਾ ਸਾਥ ਦਿੰਦੇ ਨੇ, ਲੇਕਿਨ ਬੋਲਬਾਣੀ ਇਹ ਹਮੇਸ਼ਾ ਕਦੇ ਕਿਸੇ ਦਾ ਧਿਆਨ ਨਹੀਂ ਰੱਖਦੇ ਵੀ ਉਹਨੂੰ ਇਹ ਗੱਲ ਸੁਣਨ 'ਚ ਕਿੱਦਾਂ ਲੱਗੂਗੀ, ਉਹਨਾਂ ਨੇ ਬੋਲ ਹੀ ਦੇਣਾ ਹੁੰਦਾ ਆ। ਇਹ ਜੋਬ ਦੇ ਵਿੱਚ ਜਦੋਂ ਜਾਂਦੇ ਨੇ, ਇਹ ਜਦ ਤੱਕ ਨੰਬਰ 1 ਤੇ ਨਹੀਂ ਆ ਜਾਂਦੇ ਉਦੋਂ ਤੱਕ ਇਹਨਾਂ ਨੂੰ ਚੈਨ ਦਾ ਟਿਕਾ ਨਹੀਂ ਆਉਂਦਾ, ਇਹਨਾਂ ਨੂੰ ਬਿਲਕੁਲ ਚੈਨ ਨਹੀਂ ਆਉਂਦੀ। ਇਹ ਹਮੇਸ਼ਾ ਇਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਇਹ ਪ੍ਰੋਗਰੈਸ ਕਰਦੇ ਕਰਦੇ ਨੰਬਰ 1 ਤੇ ਜਾਣਾ ਪਸੰਦ ਕਰਦੇ ਨੇ। ਇਹਨਾਂ ਨੂੰ ਤੁਸੀਂ ਇੱਥੋਂ ਤੱਕ ਕਿ ਜੇਕਰ ਪੜ੍ਹ ਰਹੇ ਹੁੰਦੇ ਨੇ ਤਾਂ ਇਹਨਾਂ ਨੂੰ ਪਿੱਛੇ ਬੈਠਣਾ, ਮਤਲਬ ਬੈਕ 'ਤੇ ਬੈਠਣਾ, ਬਿਲਕੁਲ ਬੈਕ ਬੈਂਚਰਸ ਬਣਨਾ ਬਿਲਕੁਲ ਪਸੰਦ ਨਹੀਂ ਹੁੰਦਾ। ਨਾ ਇਹ ਵਿਚਾਲੇ ਬੈਠ ਸਕਦੇ ਨੇ। ਇਹਨਾਂ ਨੂੰ ਹਮੇਸ਼ਾ ਪਸੰਦ ਹੈ ਪਹਿਲੇ ਨੰਬਰ ਜਾਂ ਦੂਜੇ ਨੰਬਰ ਦੇ ਉੱਤੇ ਉੱਥੇ ਅੱਗੇ ਬੈਠਣਾ ਵੀ ਅੱਗੇ ਹਮੇਸ਼ਾ ਪਸੰਦ ਹੁੰਦਾ ਆ।
ਇਸ ਤੋਂ ਬਿਨਾਂ ਇਹਨਾਂ ਨੂੰ ਆਜ਼ਾਦੀ ਬਹੁਤ ਪਸੰਦ ਹੁੰਦੀ ਹੈ। ਇਹ ਕਿਸੇ ਦੇ ਦਬਾਅ ਦੇ ਵਿੱਚ ਆ ਕੇ ਰਹਿ ਨਹੀਂ ਸਕਦੇ, ਨਾ ਘਰ ਦੇ ਵਿੱਚ ਕਿਸੇ ਦਾ ਦਬਾਅ ਐਕਸੈਪਟ ਕਰਨਗੇ, ਨਾ ਬਾਹਰ ਕਿਸੇ ਦੇ ਅਧੀਨ ਹੋ ਕੇ ਇਹ ਕੰਮ ਕਰ ਸਕਦੇ ਨੇ। ਤਾਂ ਇਹਨਾਂ ਨੂੰ ਹਮੇਸ਼ਾ ਆਜ਼ਾਦੀ ਚਾਹੀਦੀ ਹੈ, ਆਜ਼ਾਦੀ ਪਸੰਦ ਇਹ ਲੋਕ ਹੁੰਦੇ ਨੇ। ਇਸ ਤੋਂ ਬਿਨਾਂ ਇਹਨਾਂ ਦਾ ਰਿਸਕ ਲੈਣਾ ਬਹੁਤ ਪਸੰਦ ਕਰਦੇ ਨੇ ਇਹ। ਕਿਸਮ ਕਿਸਮ ਦਾ ਕੋਈ ਜੋਖਮ ਹੈ ਤਾਂ ਇਹ ਜੇ ਕੋਈ ਕਹਿੰਦੇ ਕੋਈ ਕੰਮ ਇਹ ਨਹੀਂ ਕਰ ਸਕਦਾ, ਇਹ ਕਹਿਣਗੇ ਮੈਂ ਕਰੂੰ। ਤੇ ਇਹਨਾਂ ਨੂੰ ਰਿਸਕ ਲੈਣਾ ਜਿਹੜਾ ਉਹ ਬਹੁਤ ਜ਼ਿਆਦਾ ਪਸੰਦ ਹੁੰਦਾ ਆ। ਤੇ ਇਹ ਸਭ ਦੇ ਹਰਮਨ ਪਿਆਰੇ ਵੀ ਹੁੰਦੇ ਨੇ ਔਰ ਜਿਹਨੂੰ ਵੀ ਮਿਲਦੇ ਨੇ ਬਹੁਤ ਜਲਦੀ ਉਹਦਾ ਮਨ ਮੋਹ ਲੈਂਦੇ ਨੇ। ਹਰ ਕੋਈ ਇਹਨਾਂ ਤੇ ਬਹੁਤ ਜਲਦੀ ਵਿਸ਼ਵਾਸ ਕਰ ਲੈਂਦਾ ਹੈ। ਤੇ ਉਸ ਤੋਂ ਅਗਲਾ ਹੈ ਜੀ, ਇਹ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜ਼ਿਆਦਾ ਲੱਕੀ ਨਹੀਂ ਹੁੰਦੇ। ਇਹਨਾਂ ਦੀ ਜਿਹੜੀ ਕਿਸਮਤ ਹੈ ਕੋਈ ਜ਼ਿਆਦਾ ਤੇਜ਼ ਨਹੀਂ ਹੁੰਦੀ। ਤੇ ਇਹ ਪਿਆਰ ਦੇ ਮਾਮਲੇ ਦੇ ਵਿੱਚ ਹਮੇਸ਼ਾ ਬੌਸੀ ਰਹਿੰਦੇ ਨੇ। ਇਸ ਕਾਰਨ ਕਈ ਵਾਰੀ ਆਪਣੇ ਜਿਹੜੇ ਬਹੁਤ ਪਿਆਰੇ ਰਿਸ਼ਤੇ ਨੇ ਉਹਨਾਂ ਨੂੰ ਵੀ ਖੋ ਬੈਠਦੇ ਨੇ। 1 ਤੋਂ ਲੈ ਕੇ 9 ਤੱਕ ਦੇਖੋ ਸਾਰੇ ਹੀ ਅੰਕ ਨੇ, ਸਾਰਿਆਂ ਦੀ ਆਪਣੀ ਆਪਣੀ ਨੇਚਰ ਹੁੰਦੀ ਹੈ। ਕਿਸੇ ਦਾ ਮੁਲਾਂਕ 1 ਹੈ, ਕਿਸੇ ਦਾ moolank 2 ਹੈ, ਕਿਸੇ ਦਾ 3 ਹੈ, ਇਸ ਤਰ੍ਹਾਂ 9 ਤੱਕ ਦੇ ਮੁਲਾਂਕ ਹੁੰਦੇ ਆ। ਇਹਨਾਂ ਸਾਰਿਆਂ ਦੀ ਆਪਣੀ ਆਪਣੀ ਨੇਚਰ ਬਣੀ ਹੋਈ ਹੁੰਦੀ ਹੈ। ਤੇ ਇਹ ਵੀ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਕੀ ਇਹ ਸਾਰਿਆਂ 'ਤੇ ਪ੍ਰਭਾਵ ਪੈਂਦਾ? ਨਹੀਂ, ਕੁਛ 'ਤੇ ਪ੍ਰਭਾਵ ਜ਼ਿਆਦਾ ਪੈਂਦਾ, ਲੇਕਿਨ ਕੁਝ ਦੇ ਵਿੱਚ ਕੁਛ ਦੇਖਣ ਨੂੰ ਮਿਲਦਾ, ਮਿਲਦਾ ਜ਼ਰੂਰ ਹੈ। ਨੰਬਰ 1 ਦੇ ਵਿੱਚ ਜੇਕਰ ਆਪਾਂ ਉਦਾਹਰਣ ਲਈਏ ਤਾਂ ਜਿਹੜੇ ਆਪਣੇ ਅੰਬਾਨੀ ਜੀ ਨੇ, ਉਹ ਨੰਬਰ 1, ਉਹਨਾਂ ਦਾ ਮੁਲਾਂਕ ਨੰਬਰ 1 ਹੈ ਔਰ ਦੇਖੋ ਅੱਜ ਉਹ ਟੌਪ 'ਤੇ ਨੇ। ਇਸ ਤੋਂ ਬਿਨਾਂ ਰਤਨ ਟਾਟਾ ਦੀ ਉਦਾਹਰਣ ਲਵਾਂਗੇ, ਰਤਨ ਟਾਟਾ ਨੰਬਰ 1 ਦੇ ਨੇ। ਇੰਦਰਾ ਗਾਂਧੀ ਜੀ, ਇੰਦਰਾ ਗਾਂਧੀ ਨੂੰ ਕੌਣ ਨਹੀਂ ਜਾਣਦਾ, ਉਹਨਾਂ ਦਾ ਵੀ ਨੰਬਰ 1 ਸੀ। ਉਹਨਾਂ ਦੇ ਘਰੇਲੂ ਹਾਲਾਤ ਆ ਪਰ ਇਹਨਾਂ ਬਾਰੇ ਆਪਾਂ ਨੂੰ ਨਹੀਂ ਪਤਾ, ਲੇਕਿਨ ਉਹਨਾਂ ਦੇ ਬਾਰੇ ਆਪਾਂ ਨੂੰ ਪਤਾ, ਤੇ ਉਹ ਵੀ ਨੰਬਰ 1 ਦੇ ਸੀ, ਉਹਨਾਂ ਦਾ ਵੀ ਮੁਲਾਂਕ ਸੀ ਜਿਹੜਾ ਨੰਬਰ 1 ਰਿਹਾ ਹੈ। ਤਾਂ ਇਹਨਾਂ ਦੇ ਲਈ ਹਮੇਸ਼ਾ ਜਿਹੜੀ ਹੈ ਇੱਕ ਟਿਪ ਹੈ, ਇਹੀ ਟਿਪਸ ਆਪਾਂ ਦੇ ਸਕਦੇ ਹਾਂ ਕਿ ਇਹ ਪੰਕਚੁਅਲਿਟੀ ਦੇ ਵਿੱਚ ਮਾਰ ਖਾਂਦੇ ਨੇ। ਜੇਕਰ ਇਹ ਸੂਰਜ ਦੀ ਤਰ੍ਹਾਂ ਹਮੇਸ਼ਾ ਪੰਕਚੁਅਲ ਰਹਿਣ, ਜਿਸ ਤਰ੍ਹਾਂ ਸੂਰਜ ਆਪਣੇ ਸਮੇਂ 'ਤੇ ਚੜ੍ਹਦਾ ਆ ਅਤੇ ਆਪਣੇ ਸਮੇਂ 'ਤੇ ਹੀ ਛਿਪ ਜਾਂਦਾ ਆ, ਤਾਂ ਇਸੇ ਤਰੀਕੇ ਨਾਲ ਜੇਕਰ ਇਹ ਵੀ ਆਪਣੇ ਸੂਰਜ ਦੀ ਤਰ੍ਹਾਂ ਆਪਣੇ ਅੰਦਰ ਪੰਕਚੁਅਲਿਟੀ ਪੈਦਾ ਕਰਨ, ਸਮੇਂ ਦੇ ਪਾਬੰਦ ਬਣ ਜਾਣ, ਤਾਂ ਇਹਨਾਂ ਨੂੰ ਬਹੁਤ ਵਧੀਆ ਤਰੱਕੀ ਹੈ ਜਿਹੜੀ ਉਹ ਮਿਲ ਸਕਦੀ ਹੈ। ਸਿਰਫ ਸਮੇਂ ਦੀ ਪਾਬੰਦੀ ਨਾ ਹੋਣ ਕਾਰਨ ਇਹ ਸਭ ਤੋਂ ਵੱਡੀ ਮਾਤ ਖਾਂਦੇ ਆ ਅਤੇ ਇਹਨਾਂ ਨੂੰ ਸਮਝਣਾ ਕੋਈ ਸੌਖਾ ਕੰਮ ਨਹੀਂ। ਇਹਨਾਂ ਦਾ ਸੁਭਾਅ ਇਹ ਜਿਸ ਤਰ੍ਹਾਂ ਦੇ ਹੁੰਦੇ ਨੇ, ਇਹਨਾਂ ਨੂੰ ਸਮਝਣਾ ਕੋਈ ਸੌਖੀ ਗੱਲ ਨਹੀਂ ਹੁੰਦੀ ਹੈ। ਇਹਨਾਂ ਨੂੰ ਜਲਦੀ ਜਲਦੀ ਕਿਸੇ ਕੋਈ ਪਸੰਦ ਨਹੀਂ ਆਉਂਦਾ, ਕਿਸੇ ਦੇ ਨਾਲ ਗੱਲ ਕਰਨਾ ਪਸੰਦ ਨਹੀਂ ਹੁੰਦਾ। ਜਲਦੀ ਜਲਦੀ ਹਰ ਇੱਕ ਬੰਦੇ ਦੇ ਵਿੱਚ ਇਹ ਨੁਕਸ ਕੱਢ ਦੇਣਗੇ। ਇਹਨਾਂ ਨੂੰ ਜਲਦੀ ਜਲਦੀ ਕੋਈ ਵੀ ਪਸੰਦ ਨਹੀਂ ਕਰਦਾ।
ਦੇਖੋ, ਮੈਂ ਜਿਵੇਂ ਪਹਿਲਾਂ ਗੱਲ ਕੀਤੀ ਹੈ ਵੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਵੀ ਹੁਣ ਕੋਈ 1 ਤਰੀਕ ਨੂੰ ਪੈਦਾ ਹੋਇਆ, ਕੋਈ 10 ਨੂੰ ਪੈਦਾ ਹੋਇਆ ਤੇ ਕੋਈ 19 ਨੂੰ ਪੈਦਾ ਹੋਇਆ, ਕੋਈ 28 ਨੂੰ ਪੈਦਾ ਹੋਇਆ। ਤੇ ਇਹ ਸਭ ਤੋਂ ਜ਼ਿਆਦਾ ਜਿਹੜੇ ਮੈਂ ਪ੍ਰਭਾਵ ਦੱਸੇ ਆ, ਸਭ ਤੋਂ ਜ਼ਿਆਦਾ ਇਹਨਾਂ ਦੇ ਵਿੱਚੋਂ ਲੱਕੀ ਕਿਹੜੇ ਹੁੰਦੇ ਨੇ? ਜਿਹੜੇ ਲੱਕੀ ਹੁੰਦੇ ਨੇ ਉਹ ਨੰਬਰ ਜਿਹੜੇ 19 ਤਰੀਕ ਨੂੰ ਪੈਦਾ ਹੁੰਦੇ ਨੇ, ਜਿਨ੍ਹਾਂ ਦਾ ਮੁਲਾਂਕ 1 ਹੈ ਪਰ 19 ਤਰੀਕ ਨੂੰ ਪੈਦਾ ਹੋਏ ਨੇ, ਉਹ ਲੱਕੀ ਰਹਿੰਦੇ ਨੇ ਇਹਨਾਂ ਦੇ ਵਿੱਚੋਂ। ਉਸ ਤੋਂ ਸੈਕਿੰਡ ਨੰਬਰ ਤੇ ਜਿਹੜੇ ਹੁੰਦੇ ਨੇ ਉਹ ਹੁੰਦੇ ਨੇ 28 ਤਰੀਕ ਵਾਲੇ, ਜਿਨ੍ਹਾਂ ਦਾ ਜਨਮ ਕਿਸੇ ਵੀ ਮਹੀਨੇ ਦੀ 28 ਤਰੀਕ ਨੂੰ ਹੁੰਦਾ, ਤਾਂ ਉਹਨਾਂ ਦਾ ਉਹ ਫਸਟ ਨੰਬਰ ਦੇ ਲੱਕੀ ਤਾਂ ਨਹੀਂ ਹੈ, ਲੇਕਿਨ ਸੈਕਿੰਡ ਨੰਬਰ ਤੇ ਜ਼ਰੂਰ ਹੁੰਦੇ ਨੇ, ਉਸ ਤੋਂ ਥੋੜ੍ਹਾ ਘੱਟ ਲੱਕੀ ਹੁੰਦੇ ਨੇ। ਲੇਕਿਨ ਜਿਹੜਾ 19, ਸੌਰੀ, ਜਿਨ੍ਹਾਂ ਦਾ 10 ਤਰੀਕ ਨੂੰ ਜਨਮ ਹੋਇਆ।